ਦਾ ਬਾਬਾ ਜੀ ਸਟੇਜ ਤੇ ਆਏ ਨੇ, ਬਹੁਤ ਮਿਹਰਬਾਨੀ ਹੈ। ਜਿੱਥੇ ਸੱਪ ਦਾ ਡੰਗਿਆ ਹੋਇਆ ਜਿਹੜਾ ਉਹ ਇਹ ਠੀਕ ਕਰ ਦਿੰਦੇ ਆ, ਇੱਕ ਬਹੁਤ ਵੱਡੀ ਇਹ ਸਮਝੋ ਵੀ ਇਹ ਮਾਲਕ ਦਾ ਗੁਣ ਹੈ ਇਹਨਾਂ ਦੇ ਵਿੱਚ। ਤਾੜੀ ਵਜਾ ਦਿਓ ਹੱਥ ਖੜੇ ਕਰਕੇ ਬਾਬਾ ਜੀ ਦਾ। ਇਹ ਸੰਤ ਹੁੰਦੇ ਆ, ਜੰਗਲਾਂ ਵਿੱਚ ਮੰਗਲ ਕਰ ਦਿੰਦੇ ਜਿੱਥੇ ਹੋਵੇ ਵਾਸਾ ਸੰਤਾਂ ਦਾ। ਚਾਹ ਪੂਰੀ ਹੋ ਜਾ ਹਰ ਦਿਲ ਦੀ, ਹੋਵੇ ਭਰਵਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈਂਦਾ ਏ ਕੀਤਾ ਅਰਦਾਸਾ ਸੰਤਾਂ ਦਾ। ਉਹ ਪੁੱਟ ਦਿੰਦੇ ਜੜ੍ਹਾਂ ਉਹ ਵੰਸ਼ ਦੀਆਂ, ਜਿਹੜਾ ਕਰੇ ਤਮਾਸ਼ਾ। ਇਹਨਾਂ ਦਾ ਸਨਮਾਨ ਕਰੋ ਜੀ ਬੜੀ ਰੂਹ ਦੇ ਨਾਲ। ਬਾਬਾ ਜੀ ਦਾ ਸਨਮਾਨ ਹੈ, ਬਹੁਤ ਮਿਹਰਬਾਨੀ ਹੈ, ਸ਼ੁਕਰੀਆ। ਉਹੀ ਪੀਰ ਭੈਰਵੀ। ਸੋ ਮੈਂ ਮੈਂ ਜਿਹੜੀ ਗੱਲ ਕਰ ਰਿਹਾ ਉਹ ਇਹ ਕਰ ਰਿਹਾ। ਅਮਰ ਜਿਹਾ ਸਿੰਘ ਜਿਹਾ ਪਰੇ ਨੂੰ ਕਰਦੇ ਆ। ਲੈਬ ਵਾਲੇ ਮੇਰੇ ਵੀਰ ਬੜੇ ਖੁਸ਼ ਤਬੀਅਤ ਆ, ਪੂਰੀ ਦੁਨੀਆ 'ਚ ਦਿਖਾ ਰਹੇ ਆ ਮੈਨੂੰ, ਬਹੁਤ ਮਿਹਰਬਾਨੀ। ਆਹਾ, ਬਾਬਾ ਜੀ ਦੇ ਵੱਲੋਂ ਇਹ ਸੋਹਣਾ ਪਟਕਾ ਤੇ ਮੇਰੇ ਲਈ ਬਹੁਤ ਮਿਹਰਬਾਨੀ। ਦੋ ਗੱਲੇ ਨਾ ਗਾ ਦੇਗਾ ਸਾਰਗ ਵਜਾਈ ਬੇਟਾ। ਇੱਕ ਪਲ ਵਿੱਚ ਮੁੱਕ ਜਾਣੇ ਹੋ ਮੈਂ ਤੂੰ ਦਾ ਫਰਕ ਨੇ ਕਿਹੜੇ, ਲੜ ਲੱਗ ਜਾ ਸੰਤਾਂ ਦੇ ਤੇਰੇ ਪਾਰ ਹੋਣਗੇ। ਲੜ ਲੱਗ ਜਾ ਸੰਤਾਂ ਦੇ ਤੇਰੇ ਪਾਰ ਹੋਣਗੇ। ਲੜ ਲੱਗ ਜਾ ਸੰਤਾਂ ਦੇ ਤੇਰੇ ਪਾਰ ਹੋਣਗੇ। ਤੇਰੇ ਪਾਰ ਹੋਣਗੇ। ਇੱਕ ਪਲ ਵਿੱਚ ਮੁੱਕ ਜਾਣੇ ਹੋ ਮੈਂ ਤੂੰ ਦਾ ਫਰਕ ਨੇ ਕਿਹੜੇ, ਉਹ ਲੜ ਲੱਗ ਜਾ ਸੰਤਾਂ ਦੇ ਤੇਰੇ ਪਾਰ ਹੋਣਗੇ। ਲੜ ਲੱਗ ਜਾ ਸੰਤਾਂ ਦੇ ਤੇਰੇ ਪਾਰ ਹੋਣਗੇ। ਲੜ ਲੱਗ ਜਾ ਤੇਰੇ ਪਾਰ ਹੋਣਗੇ।